ਮੈਨੂੰ ਇਸ ਗੱਲ ਕਰਦੇ ਨੂੰ ਬੜਾ ਦੁੱਖ ਹੋ ਰਿਹਾ ਕਿ ਸਾਡੇ ਪੰਜਾਬ ਦੀ ਰਾਜਨੀਤੀ ਤੇ ਸਾਡੇ ਪੰਜਾਬ ਦੇ ਲੀਡਰ ਐਡੇ ਵੀ ਨੇ ਜਿਹੜੇ ਇਕੱਲੇ ਫੋਟੋਆਂ ਖਿਚਾਉਣ ਲਈ ਏਅਰਪੋਰਟ ਦੇ ਉੱਪਰ ਸਾਡੇ ਨੌਜਵਾਨਾਂ ਨੂੰ ਇਕੱਠੇ ਕਰਕੇ, ਸਿੱਖ ਨੌਜਵਾਨ ਇਸ ਫੋਟੋ ਦੇ ਵਿੱਚ ਖੜੇ ਨੇ ਵੀਰੋ, ਦੋ ਮੰਤਰੀ ਮੌਜੂਦਾ ਖੜੇ ਨੇਗੇ ਜਿਨ੍ਹਾਂ ਨੇ ਫੋਟੋਆਂ ਖਿਚਾਉਣ ਦੇ ਲਾਲਚ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਤੇ ਪੱਗਾਂ ਵੀ ਨਹੀਂ ਬਣਾਈਆਂ, ਕਿਉਂਕਿ ਅਮਰੀਕਾ ਨੇ ਪੱਗਾਂ ਉਤਾਰ ਕੇ ਤੋਰੀਆਂ ਨੇਗੀਆਂ ਤੇ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਆਉਣ ਸਾਰ ਪਹਿਲਾਂ ਫੋਟੋਆਂ ਖਿਚਾਉਣ ਦੀ ਹੋਗੀ ਵੀ ਐ ਨਹੀਂ ਵੀ ਅਸੀਂ ਸਿਰਾਂ ਤੇ ਪੱਗਾਂ ਬਣਾ ਲਈਏ। ਮੇਰੀ ਇਹਨਾਂ ਨੂੰ ਬੇਨਤੀ ਆ, ਜਿਹੜੇ ਚੁਣੇ ਹੋਏ ਅਸੀਂ, ਸਾਨੂੰ ਸ਼ਰਮ ਆਉਂਦੀ ਆ ਵੀ ਸਾਡੇ ਪੰਜਾਬ ਦੇ ਕਿਹੋ ਜਿਹੇ ਲੀਡਰ ਨੇ ਜਿਨ੍ਹਾਂ ਨੂੰ ਫੋਟੋਆਂ ਖਿਚਾਉਣ ਤੋਂ ਸਿਵਾਏ ਲੋਕਾਂ ਦੇ ਪੈਸੇ ਵਾਪਸ ਕਰਵਾਓ, ਰਿਕਵਰ ਕਰਵਾਓ। ਤੁਹਾਨੂੰ ਪੱਟ ਤੇ ਥਾਪੀ ਮਾਰ ਕੇ ਕਹਿਣਾ ਮੇਰੇ ਬਰਾਬਰ ਕਰਾ ਕੇ ਦਿਖਾਓ। ਏਜੰਟਾਂ ਦੇ ਖਿਲਾਫ ਕਾਰਵਾਈਆਂ ਕਰੋ, ਜ਼ਮੀਨਾਂ ਰਿਕਵਰ ਕਰੋ, ਸਾਰੀਆਂ ਪ੍ਰਾਪਰਟੀਆਂ ਅਟੈਚ ਕਰਕੇ ਤੁਸੀਂ ਲੋਕਾਂ ਦੇ ਪੈਸੇ ਵਾਪਸ ਕਰਵਾਓ। ਆਹ ਤੁਹਾਨੂੰ WhatsApp ਉੱਤੇ ਦਿਖਾਉਣਾ ਕਿਵੇਂ ਲੋਕਾਂ ਦੇ ਰੋ ਰੋ ਕੇ ਮੈਸੇਜ ਆਉਂਦੇ ਨੇ, ਤਾਂ ਫੋਨ ਨਹੀਂ ਚੱਕੇ ਜਾਂਦੇ। ਆਹ ਦੇਖ ਲਓ ਕਿਵੇਂ ਲੋਕ ਧਾਹਾਂ ਮਾਰਦੇ ਨੇਗੇ। ਆ ਸਾਰੇ ਇੱਥੇ ਜਿਹੜੇ ਮੈਸੇਜਾਂ ਦਾ ਭਰਿਆ ਪਿਆ ਸਿਲਸਿਲਾ, ਗਰੁੱਪ ਬਣੇ ਹੋਏ ਨੇ ਜਿਹੜਾ ਕਹਿੰਦੇ ਕਹਾਉਂਦੇ ਏਜੰਟਾਂ ਨੂੰ ਤੁਸੀਂ ਸਨਮਾਨਿਤ ਕਰਿਆ। ਪਹਿਲੇ ਬੰਦੇ ਉਹ ਮਾਫੀ ਮੰਗੋ, ਜਿਹੜੇ ਲੀਡਰ ਹੋ ਤੁਸੀਂ ਮਾਫੀ ਮੰਗੋ, ਤੁਸੀਂ ਏਜੰਟਾਂ ਨੂੰ ਸਨਮਾਨਿਤ ਕਰਦੇ ਰਹੇ ਹੋ। ਹੁਣ ਤੁਹਾਨੂੰ ਦਿਖਿਆ, ਹੁਣ ਤੁਹਾਨੂੰ ਪਤਾ ਲੱਗਿਆ ਪੰਜਾਬ ਦੀ ਬਰਬਾਦੀ ਦਾ। ਮੈਨੂੰ ਇਹ ਆ ਵੀ ਮੈਂ ਹਸਪੀਟਲ ਦੇ ਵਿੱਚ ਪਿਆ, ਮੈਨੂੰ ਇਹ ਹੈ ਪੰਜਾਬ ਦਾ ਮੁੱਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਹੁਣ ਨਾ ਬੋਲੇ, ਉਜਾੜਾ ਪੰਜਾਬ ਦਾ ਬਹੁਤ ਵੱਡਾ ਹੈ। ਮੈਨੂੰ ਇਹ ਲੱਗਦਾ ਵੀ ਮੈਨੂੰ ਸਿਹਤ ਮੇਰੀ ਠੀਕ ਹੋਵੇ ਤੇ ਲੜਨਾ ਮਸਲੇ ਤੇ, ਸਾਰਾ ਗੰਦ ਸਾਫ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਕਾਲਜ ਯੂਨੀਵਰਸਿਟੀਆਂ ਖਤਮ ਕਰਤੀਆਂ, ਸਾਡੇ ਪੰਜਾਬ ਦੀ ਨੌਜਵਾਨੀ ਪੁਲਵਾਮਾ ਦੇ ਜੰਗਲਾਂ ਦੇ ਵਿੱਚ, ਮੈਕਸੀਕੋ ਦੇ ਜੰਗਲਾਂ ਦੇ ਵਿੱਚ ਮਰੀ ਜਾਂਦੀ ਆ ਇਹਨਾਂ ਏਜੰਟਾਂ ਦੇ ਧੱਕੇ ਚੜ੍ਹ ਚੜ੍ਹ ਕੇ। ਸਾਰੇ ਏਜੰਟ ਚੋਰ ਨੇਗੇ, ਇੱਕ ਵੀ ਏਜੰਟ ਕੋਈ ਪੰਜਾਬ ਦਾ ਇਮਾਨਦਾਰ ਨਹੀਂ, ਸਾਰੇ ਦੇ ਸਾਰੇ ਚੋਰ ਨੇ। ਮੈਂ ਕਹਿਣਾ ਇਹ ਹੈ ਹੀ ਚੋਰੀ ਦਾ ਧੰਦਾ, ਇਹ ਚੋਰਾਂ ਨੇ ਧੰਦਾ ਚਲਾਇਆ ਹੋਇਆ ਇਹਨਾਂ ਨੇ। ਕਿਹੜਾ ਇਮਾਨਦਾਰ ਹੈ ਇਹ? ਸਾਰੇ ਭੈਣ ਚੋ ਚੋਰ ਇਕੱਠੇ ਹੋਏ ਹੋਏ ਨੇਗੇ। ਇਹਨਾਂ ਸਖਤ ਕਾਰਵਾਈਆਂ ਕਰੋ। ਮੈਂ ਕਹਿਣਾ ਚਾਹੁੰਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੋਰਚੇ ਵੱਡੇ ਖੋਲ੍ਹਾਂਗੇ। ਜੇ ਤੁਸੀਂ ਪੈਸੇ ਵਾਪਸ ਨਹੀਂ ਕਰਾ ਸਕਦੇ ਤਾਂ ਹੱਥ ਖੜੇ ਕਰੋ। ਕਿਉਂ ਡਰਾਮੇ ਕਰਦੇ ਹੋ ਏਅਰਪੋਰਟ ਤੇ ਜਾ ਕੇ? ਕਿਉਂ ਉੱਥੇ ਫੁੱਦੂ ਬਣਾਉਣੇ ਹੋ ਸਾਰੇ ਇਕੱਠੇ ਹੋ ਹੋ ਕੇ? ਕਿਉਂ ਪੰਜਾਬ ਦਾ ਜਲੂਸ ਕੱਢੀ ਜਾਂਦੇ ਹੋ? ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰੋ। ਹੋ ਸਕਦਾ ਆਪਾਂ ਬੁੱਧਵਾਰ ਨੂੰ ਘਰੇ ਇਕੱਠ ਰੱਖੀਏ, ਮੈਨੂੰ ਕੱਲ੍ਹ ਨੂੰ ਛੁੱਟੀ ਮਿਲ ਜਾਂਦੇ। ਮੈਂ ਤੁਹਾਨੂੰ ਦੱਸ ਦੂੰ ਕੱਲ੍ਹ ਨੂੰ ਅਪਡੇਟ ਵੀ ਆਪਾਂ ਕੱਲ੍ਹ ਨੂੰ ਬੁੱਧਵਾਰ ਨੂੰ, ਪਰਸੋਂ ਨੂੰ ਘਰੇ ਇਕੱਠ ਰੱਖਦੇ ਹਾਂ ਕਿ ਨਹੀਂ ਰੱਖਦੇ। ਛੁੱਟੀ ਮਿਲ ਗਈ। ਸਿਹਤ ਦੇ ਵਿੱਚ ਮੇਰੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਨੇ, ਮਹਾਰਾਜ ਜਲਦੀ ਠੀਕ ਕਰੇ, ਜਲਦੀ ਇਹਨਾਂ ਦੇ ਪੜਾਕੇ ਪਾਈਏ।